ਮੌਸਮ ਹੋ ਗਿਆ ਘੈਂਟ। ਸਵੇਰ ਦਾ ਅੱਜ ਪੰਜ ਵਜੇ ਦਾ ਪੈ ਰਿਹਾ ਮੀਂਹ ਪਿੰਡ ਰਾਜੀਆ। ਇਸ ਵੀਡੀਓ ਨੂੰ ਜੁੜੇ ਰਹੋ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਦੱਬ ਕੇ ਕਮੈਂਟ ਕਰ ਦਿਓ ਵੀਡੀਓ। ਹੋਰ ਵੀ ਹੱਥ ਨਾ ਕਾਇਮ ਹੈ ਗੱਡੀ। ਮੌਸਮ ਹੋ ਗਿਆ ਘੈਂਟ, ਮੀਂਹ ਜਾਂਦਾ ਪਈ, ਠੰਡ ਗਈ ਹੋ। ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਪੈ ਰਿਹਾ ਮੀਂਹ। ਮਾਲ ਪੂੜੇ ਵਾਲਾ ਮੌਸਮ ਹੋ ਗਿਆ, ਖੀਰ ਖੂਰ ਬਣਾਉਣ ਵਾਲਾ ਕੰਮ ਹੋ ਗਿਆ। ਪਹਿਲਾਂ ਇਹੋ ਜਿਹੇ ਮੌਸਮ 'ਚ ਸਾਉਣ 'ਚ ਮਾਲ ਪੂੜੇ ਤੇ ਖੀਰ ਚੱਲਦੀ ਹੁੰਦੀ ਸੀ। ਮਾਲ ਪੂੜੇ ਤੇ ਖੀਰ ਚੱਲਦੀ ਹੁੰਦੀ ਸੀ। ਉਦੋਂ ਲੱਗੂਗੀ ਜਿੱਦਣ ਬਾਹਰ ਆ ਗਿਆ। ਹੋਰ ਵੀ ਮੀਂਹ ਪਵਾਈ ਇਹਨੇ।
Surinderpal.
ਆ ਘੈਂਟ। ਪੂਰਾ ਜ਼ਬਰਦਸਤ।
Suran.
ਗਿਆ ਕਿੱਥੇ? ਮੀਂਹ ਤੇ ਮੀਂਹ। ਮੌਸਮ ਹੋ ਗਿਆ ਠੰਡਾ, ਮੀਂਹ ਪੈ ਰਿਹਾ ਸਵੇਰ ਦਾ ਪੰਜ ਵਜੇ ਦਾ। ਸਵੇਰ ਪੰਜ ਵਜੇ ਦਾ ਪੈ ਰਿਹਾ ਮੀਂਹ। ਮਾਲ ਪੂੜੇ ਵਾਲਾ ਸਾਉਣ ਦਾ ਮਹੀਨਾ। ਪਹਿਲਾਂ ਮਾਲ ਪੂੜੇ ਦੇ ਖੀਰ ਬਣਾਉਂਦੇ ਹੁੰਦੇ ਸਾਉਣ 'ਚ, ਜਦੋਂ ਮੀਂਹ ਪੈਣ ਲੱਗ ਜਾਂਦਾ। ਅੱਜ ਕੱਲ੍ਹ ਕਿਹੜਾ ਬਣਾਉਂਦਾ ਮਾਲ ਪੂੜੇ?
ਮੌਸਮ ਘੈਂਟ ਹੋ ਗਿਆ। ਪਹਿਲਾਂ ਇਹ ਦੱਸੋ ਵੀ ਮਾਲ ਪੂੜੇ ਕਿਹਨੇ ਕਿਹਨੇ ਖਾਧੇ ਆ? ਮਾਲ ਪੂੜੇ ਤੇ ਖੀਰ ਖਾਧੀ ਆ ਕਿਸੇ ਨੇ? ਹੋਰ ਵੀ ਮੋਟਰਸਾਈਕਲ ਮੀਂਹ ਨਾਲ ਗਿਆ ਧੋਤਾ। ਇੱਧਰ ਦੇਖ ਲਓ, ਤੁਹਾਨੂੰ ਜ਼ੂਮ ਕਰਕੇ ਦਿਖਾਈਏ। ਮੌਸਮ ਬੱਦਲ ਬਾਈ ਹਜੇ ਵੀ ਫੁੱਲ ਬਾਰਿਸ਼ ਚੱਲ ਰਹੀ। ਕਿੱਥੇ ਕਿੱਥੇ ਪੈ ਰਿਹਾ ਮੀਂਹ? ਵਧੀਆ ਮੀਂਹ ਪੈ ਰਿਹਾ ਬਾਹਰ ਕਿਨ ਮਿਨ। ਹੈਲੋ, ਹਾਂ ਹਾਂ, ਕਹਿੰਦੇ ਸਿਲੰਡਰ ਵਾਲੀ ਗੱਡੀ ਆ ਗਈ ਪਿੰਡ 'ਚ। ਸੁਣੋ ਅਨਾਉਂਸਮੈਂਟ, ਭਾਰਤ ਗੈਸ ਵਾਲੀ ਗੱਡੀ ਆ ਗਈ ਬਈ ਸਿਲੰਡਰ ਵਾਲੀ। ਜੇ ਕਿਸੇ ਨੇ ਭਰਾਉਣੀ ਆ ਤਾਂ ਭਾਰਤ ਗੈਸ ਦੇ ਸਿਲੰਡਰ ਇੱਥੇ ਆ ਕੇ ਭਰਾ ਸਕਦੇ, ਗੱਡੀ ਕੋਲੇ ਭਰਾ ਸਕਦੇ ਹੋ ਬਈ ਸਿਲੰਡਰ ਭਾਰਤ ਗੈਸ ਵਾਲਿਆਂ ਦੀ। ਸਵੇਰੇ ਸੱਤ ਵਜੇ ਆ ਜਾਂਦੇ ਨੇ ਇਹ, ਦਸ ਵਜੇ ਤੱਕ ਦਿੰਦੇ ਆ ਪਿੰਡ 'ਚ ਗੇੜੇ ਇਹ ਸਿਲੰਡਰਾਂ ਵਾਲੇ। ਇੰਨੇ ਮੀਂਹ 'ਚ ਵੀ ਸਿਲੰਡਰ ਸੇਲ ਕਰਨ ਆਏ ਆ। ਮੀਂਹ ਪੰਜ ਵਜੇ ਦਾ ਪਈ ਜਾਂਦਾ, ਕਿੱਥੇ ਕਿੱਥੇ ਪੈ ਰਿਹਾ ਇਹ ਵੀ ਦੱਸ ਦਿਓ। ਉਹ ਹੋਰ ਜੀ ਕਾਇਮ ਹੈ ਗੱਡੀ? ਇੱਧਰ ਜੱਗਾ ਨੌਰੇ ਕਾ ਜਾਂਦਾ। ਵੀਰਦਾਰੀਆਂ ਹੋ ਗਈਆਂ ਵਧੀਆ। ਬਾਈ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ। ਜਿਹੜੇ ਨਵੇਂ ਜੁੜੇ ਹੋ ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ। ਮੌਸਮ ਹੈ ਜਿਹੜਾ ਪੂਰਾ ਖਰਾਬ ਹੈ। ਆਹ ਉਹ ਦਾਦੇ ਪੋਤੇ ਕਿੱਧਰ ਫਿਰਦੇ? ਅੱਜ ਤਾਂ ਸਕੂਲ ਚ ਮੀਟਿੰਗ ਲੈ ਮੈਨੂੰ ਐਂ ਲੱਗਦਾ ਹੈਂ, ਮੀਟਿੰਗ ਆ ਗਿਆ ਸਕੂਲ ਚ ਤਾਂ ਮੀਟਿੰਗ।
ਤੇ ਮੈਂ ਹੋਈ ਪਈ ਨਾ ਫੋਨ ਤੇ ਮੈਂ ਤੇਰੇ ਯਾਰ।
ਕਿਹਦੇ?
ਇਹਦੇ ਇੱਕ ਮੈਨੂੰ ਦੇਖ ਕੇ ਉੱਪਰ
ਅੰਬ ਦਾ ਯਾਰ ਵੱਧ ਖਾਂਦਾ ਹੋਊ, ਅੰਬ ਖਾਂਦਾ ਹੋਊ।
ਹਾਂ।
ਕੀ ਕਰਾਂ ਜੀ ਤੇਰੇ?
ਠੀਕ ਆ, ਤੈਨੂੰ ਕੀ?
ਲੈ ਹੱਸ ਪਿਆ ਤੇਰੇ ਆ ਖਾ ਪੁੱਤ ਫਰਕ ਕਰ ਰਾਤ ਦੀ ਗੋਲੀ ਲੈ ਲੈ, ਹੋਰ ਕੁਝ ਨਹੀਂ ਲੈਣਾ। ਗੋਲੀ ਕੱਢ ਕੇ ਕਰ। ਅੱਜ ਫਿਰ ਬੁਲਾਇਆ ਮੀਟਿੰਗ ਹੈਂ?
ਚਲੋ ਤੇ
ਕਿੰਨੇ ਵਜੇ? ਮੈਨੂੰ ਲੈ ਜਾਓ ਨਾਲ।
ਕੱਲ ਆਉਂਗੇ ਜੀ ਕਿ ਖਾ ਭਾਲ ਦੇ ਬੰਦੇ ਨਾ ਜੱਗੀ ਜੱਗੀ ਨਹੀਂ
ਐ ਨਾ ਕਰੋ ਯਾਰ ਤੁਸੀਂ, ਗੱਡੀ ਕਿਉਂ ਨਹੀਂ ਆਈ? ਦੇਖ ਲੈ ਕਿੱਡਾ ਉਹ ਹੈ ਨਾ, ਦੋ ਰੁਪਈਆ ਦਾ ਤੇਲ ਲਾ ਕੇ ਨਹੀਂ ਆਇਆ ਵਿਚਾਰਾ।
ਖਰਾਬ ਹੋਈ ਪਈ ਆ।
ਖਰਾਬ ਆ ਦੇਖ ਲੈ, ਪਹਿਲਾਂ ਕਹਿੰਦਾ ਹੈ ਨਹੀਂ ਸੀ, ਹੁਣ ਕਹਿੰਦਾ ਖਰਾਬ ਹੋਈ ਪਈ।
ਉਹ ਫਿਰ ਉਹ ਉਹ ਵੀ ਚੱਲਦੇ ਆਟੋਮੈਟਿਕ ਯਾਰ, ਖਰਾਬ ਹੋਇਆ ਹੋਇਆ ਉਹ
ਆਟੋਮੈਟਿਕ ਇਸ ਧੱਕਾ ਲਾ ਦਾਂਗੇ ਮੈਂ ਤੇ ਤੇਰਾ ਪੋਤਾ ਗੱਲਾਂ ਕੀ ਕਰਦਾ ਹੈ?
ਉਹਦੇ ਵਾਲੀ ਗਰਮ ਵਾਲੀ ਸੂਈ ਗਰਮ ਵਾਲਾ ਮਾਰ ਦਿੰਦੀ ਆ।
ਬਰਫ ਸੱਟ ਦਿਆਂਗੇ ਰੇਡੀਏਟਰ ਤੇ, ਕੀ ਗੱਲ ਕਰਦਾ ਤੂੰ?
ਚਲੋ ਸਾਰਾ ਹੋਣਾ
ਦੁੱਖ ਦਾ ਹਟਾ ਮੇਰਾ ਸਿਰ ਬੜਾ ਦੁਖਣ ਲੱਗ ਗਿਆ, ਨੀਂਦ ਨਹੀਂ ਆਉਂਦੀ ਸਹੀ।
ਸਾਰੀ ਕਿਆ ਹੋਤਾ ਹੈ ਹੈ ਨਹੀਂ
ਮੈਂ ਬਸ ਮੈਂ ਕਿਹਾ ਦੁਖਣਾ ਹੀ ਨਹੀਂ ਚਾਹੀਦਾ।
ਲੈ ਜਾ ਠੰਡਾ ਪਾਣੀ ਮੁੜ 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 ਮੁੜ।
ਖੇਤ ਜਾਊਂਗੇ ਹੁਣ?
ਨਾ ਨਾ ਕਰ ਨਹੀਂ ਜਾਂਦੇ ਮੈਂ ਤਾਂ ਉਹ
ਐ ਗੇੜਾ ਤਾਂ ਮਾਰ ਕੇ ਆਉਣਾ ਚਾਹੀਦਾ ਵੀ ਪਾਣੀ ਨਾ ਕਿਤੇ ਵੱਧ ਘੱਟ ਜੇ।
ਤੇਰਾ ਚਿੱਲਾ ਆ ਨਾ ਨਾ ਪਾਣੀ ਦਾ ਪਾਣੀ ਦਾ ਪਾਣੀ ਸਮਝੇ ਨਾ।
ਬਾਹਰ ਆ ਗਿਆ, ਤਿੰਨ ਸੌ ਦੋ ਲੱਗੂਗੀ, ਤਿੰਨ ਸੌ ਦੋ ਲੱਗੂਗੀ। ਜੱਗੀ ਸਾਈਕਲ ਹੀ ਚੱਕੀ ਫਿਰਦਾ ਅੱਜ ਚੱਦਰਿਆ ਇਹਦਾ ਆਹ ਉੱਪਰ ਲਿਖਿਆ ਹੋਇਆ ਗੱਡਾ ਬੜਾ ਗਲਤ ਕਿਵੇਂ ਲੱਗ ਜੂ? ਨੰਬਰ ਤਾਂ ਉਹੀ ਹੈ, ਤੂੰ ਭਵਾਨੀ ਮੋਬਾਈਲ 'ਚ ਗਲਤ ਭਰ ਲਿਆ ਹੋਵੇ। ਜੰਟਾ ਜਾਂਦਾ ਇੱਧਰ ਸਬਜ਼ੀ ਵਾਲਾ ਜੰਟਾ। ਓਏ ਆਊਗਾ ਉਹ, ਮੀਂਹ ਕਰਕੇ ਨਹੀਂ ਆਇਆ ਹਜੇ। ਤੂੰ ਧਨੌਲੇ ਲਾਉਣਾ ਹੁਣਾ ਰੇੜੀ ਹੁਣ? ਹਾਂ ਹੈਂ ਤੀਆਂ ਤੇ ਧਨੌਲੇ ਵੀ ਤੀਆਂ ਨੇ। ਅੱਛਾ ਜੀ, ਲੱਗ ਗਿਆ। ਅੱਜ ਅੱਜ ਲਾ ਲੇਗਾ।
ਹਟ ਗਿਆ ਮੀਂਹ, ਟੀਕਾ ਲਾ ਕੇ ਇੱਕ ਦੋ ਘਰਾਂ ਦੇ। ਅੱਠ ਸਵਾ ਅੱਠ ਤਾਂ ਊਂ ਵੀ ਆ ਜਾਂਦਾ ਉਹ। ਸਮਾਨ ਫੜਾਉਣਾ ਉਹਨੂੰ।
ਹੈਲੋ। ਤੁਹਾਡਾ ਫੇਰ ਨੰਬਰ ਲੱਗ ਗਿਆ ਜੀ। ਗਲਤ ਲੱਗ ਗਿਆ ਯਾਰ, ਗਲਤ ਲੱਗ ਗਿਆ।
ਕੀ ਕਰੀਏ, ਨੰਬਰ ਲੈ ਲੱਗ ਲਿਆ। ਇਹਦਾ ਲੌਕ ਖੁੱਲਾ, ਲੌਕ ਤਾਂ ਖੋਲ ਦੇ।
ਖੁੱਲਦਾ ਕਿ ਲੱਗ ਗਿਆ। ਆਏ ਮੀਂਹ ਆਈ ਜਾਂਦਾ ਤਾਂ ਅਸੀਂ ਤਾਂ ਮੈਂ ਇੱਧਰ ਆਇਆ ਸੀ।
ਓਹੋ, ਮੀਂਹ ਤੋਂ ਹੀ ਡਰੀ ਜਾਂਦੇ ਜਾਂਦੇ ਆ।
ਸਕਰੀਨ ਸਕਰੀਨ ਤੇ ਪੈ ਪੈ ਜਾਂਦਾ ਪਾਣੀ ਇਹ। ਲੈ ਹੋ ਰਿਹਾ, ਲੈ ਹੋ ਰਿਹਾ।
ਨੰਬਰ ਹੀ ਗਲਤ ਲਾਈ ਜਾਂਦਾ। ਲੈ ਵੀਰੇ ਲੈ, ਲੈ ਤੜਕੀ ਲੈਬ ਕੋਈ ਜੁੜਦਾ ਨਹੀਂ ਲੈਬ 'ਚ। ਨੰਬਰ ਤਾਂ ਗਲਤ ਲਾਈ ਜਾਂਦਾ। ਨੰਬਰ ਹੈਗਾ ਚੁਰਾਸੀ ਤਿੰਨ ਸੌ ਉਨਾਸੀ, ਚੁਰਾਸੀ ਤਿੰਨ ਸੌ ਉਨਾਸੀ, ਅੱਗੇ ਹੈਗਾ ਉਨਾਸੀ ਸੱਤ ਸੌ ਇੱਕੀ, ਸੱਤਰ ਲਾਈ ਜਾਣਾ। ਇੱਕ ਤੋਂ ਲਾਵਾਂ ਕਿ ਦੋ ਤੋਂ? ਹੌਲੀ ਟੱਕਰਿਆ ਕਰਨ ਵਾਲੇ।
ਉਹ ਕਾਲਾ ਬਾਲਾ ਪਾਣੀ ਇੱਧਰ ਦਾ ਯਾਰ।
ਲੈ ਰਾਜੀ ਨੂੰ ਹੀ ਸਮਝਦੇ ਆ।
ਬੜਾ ਪਾਣੀ।
ਲੈ ਫੜ ਲੱਗ ਗਿਆ ਸੈਰੀ ਆ ਦੇ ਆ ਗਿਆ। ਇਹ ਆ ਕਹਿੰਦੇ ਭਿੰਡੀ ਵਪਾਰੀ,
ਸੌਰੀ, ਥੋੜਾ ਪੈ ਗਿਆ।
ਵਪਾਰੀ ਭਿੰਡੀ। ਆਉਂਦਾ ਨਹੀਂ ਤੂੰ?
ਮੀਂਹ ਤਾਂ ਹਟ ਗਿਆ ਮੀਂਹ।
ਕਹੇ ਦੇ ਮੇਰੇ ਨਾਲ ਗੱਲ ਕਰਾ ਯਾਰ।
ਉਰੇ ਤਾਂ ਹੈ ਨਹੀਂ ਮੀਂਹ।
ਜੇ ਤੂੰ ਭਿੱਜ ਜਾਏਗਾ ਫਿਰ ਕੀ ਹੋ ਜੂ? ਕੱਪੜੇ ਉਰੇ ਬਦਲਣੀ ਆ ਕੇ, ਇੱਕ ਜੋੜਾ ਨਾਲ ਚੱਕ ਲਿਆ। ਕਹਿ ਹੁਣ ਅਸੀਂ ਇੱਧਰ ਕਸਟਮਰ ਮੋੜ ਦੇ ਕਰੀਏ ਸੋਮਵਾਰ ਚੋਂ ਹੀ। ਹੋਰ ਹੋਰ ਸਾਨੂੰ ਮੇਰਾ ਤਾਂ ਦਿਮਾਗ ਖਾਈ ਰਿਹਾ ਨਾ ਤੂੰ। ਚੰਗਾ, ਹਜੇ ਤਾਂ ਮੀਂਹ ਪਈ ਜਾਂਦਾ ਉੱਥੇ ਕਹਿੰਦਾ।
ਹੂੰ। ਆ ਕੀ ਲਿਖਿਆ ਤੇਰਾ ਬੰਦੂ?
ਇਹਦਾ ਫੋਟੋ ਸਟੇਟ ਕੱਢਦੇ ਆ, ਪ੍ਰਿੰਟ ਆਊਟ ਵਗੈਰਾ।
ਅੱਛਾ।
ਹੋਰ ਜਿੱਥੇ ਤੂੰ ਰੇਹੜੀ ਲਾਉਂਦਾ ਉੱਥੇ ਆਪਾਂ ਲੈ ਲਈ ਦੁਕਾਨ।
ਹਾਂ, ਮੈਨੂੰ ਪਤਾ।
ਇੱਕ ਭੋਲੇ ਦਰਜੀ ਨੇ ਲੈ ਲਈ।
ਭੋਲੇ ਦਰਜੀ ਨਿਕਲੇ ਆ।
ਵਧੀਆ ਬਣ ਗਿਆ।
ਉਹਨੂੰ ਹਲੇ ਉਹ ਨਾ ਕਰਿਓ, ਇਹ ਜਿੰਨਾ ਕੁ ਟਾਈਮ ਪਈ ਜਾਊ ਮਹਿੰਗੀ ਮਹਿੰਗੀ ਵਿਕੀ ਜਾਊ ਐਨ ਦੀ।
ਉਹੀ ਹੈ ਨਾ।
ਪੱਚੀ ਨੂੰ ਦਿੱਤੀ ਆ ਇਸ ਵਾਰ।
ਹੂੰ।
ਮਤਲਬ ਇੱਥੇ ਵੀ ਵੇਚ ਰਿਹਾ ਆਹ।
ਇਹ ਵੀ ਆਪਾਂ ਲੈ ਲਿਆ। ਹਾਂ, ਇਹ ਸਾ ਇੱਕ ਸੱਤਰ ਨੂੰ, ਸਾਢੇ ਪੰਜ ਵਿਸਵੇ।
ਕੀ ਰੇਟ ਨੂੰ ਇਹ? ਇੱਕ ਲੱਖ ਸੱਤਰ ਨੂੰ।
ਜਿੰਨਾ ਬਾਗਲ ਮਾਰਿਆ ਹੋਇਆ ਸਾਢੇ ਪੰਜ ਵਿਸਵੇ ਸਾਰਾ।
ਠੀਕ ਆ ਫਿਰ। ਦੁਕਾਨਾਂ ਨਿਕਲ ਗੱਲ ਕਰ, ਦੁਕਾਨਾਂ ਯਾਰ ਉਹ ਨਹੀਂ ਹੁੰਦੀਆਂ ਭਾਵੇਂ ਉਹਦੇ ਪਾਸ ਨਹੀਂ ਹੁੰਦਾ।
ਨਹੀਂ ਚੱਲਣਗੇ ਉਹਦਾ ਬਹੁਤ।